ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਵੀਡੀਓ ਆਰੰਭ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਲਾਈਕ ਕਰੋ ਸਭ ਤੋਂ, ਤਾਂ ਕਿ ਸਾਰੀਆਂ ਸੰਗਤਾਂ ਦੇ ਕੋਲ ਇਹ ਪਹੁੰਚ ਸਕੇ ਤੇ ਲਾਹਾ ਲਿਆ ਜਾ ਸਕੇ। ਅੱਜ ਆਪਾਂ ਕਰ ਰਹੇ ਹਾਂ ਕਾਰਕ ਦੇ ਸੰਬੰਧ ਵਿੱਚ ਵਿਚਾਰ। ਕਾਰਕ ਤੁਹਾਨੂੰ ਪਹਿਲਾਂ ਦੱਸਿਆ, ਅੱਠ ਕਿਸਮ ਦੇ ਹੁੰਦੇ ਆ। ਉਹਨਾਂ ਚੋਂ ਪਹਿਲਾਂ ਆਪਾਂ ਕਾਰਕ ਕਰ ਚੁੱਕੇ ਹਾਂ। ਅੱਜ ਜਿਹੜਾ ਕਾਰਕ ਹੈ, ਉਹ ਸੰਪਰਦਾਨ ਕਾਰਕ ਹੈ ਔਰ ਉਹਦੇ ਵਿੱਚ ਸੰਕਰ ਕਾਰਕ ਹੈ ਔਰ ਇਹਦੇ ਵਿੱਚ ਬਹੁਵਚਨ ਦੀ ਅੱਜ ਵਿਆਖਿਆ ਆਪਾਂ ਕਰਨੀ ਹੈ, ਉਹਦੇ ਬਾਰੇ ਹੀ ਵਿਚਾਰ ਕਰਨੀ ਹੈ। ਪਹਿਲਾਂ ਇੱਕ ਵਚਨ ਦੀ ਹੋ ਚੁੱਕੀ ਹੈ। ਸਾਧ ਸੰਗਤ, ਸੰਪਰਦਾਨ ਦਾ ਮਤਲਬ ਹੈ ਦੇਣਾ, ਦੇਣਾ, ਬਖਸ਼ਿਸ਼, ਬਖਸ਼ਿਸ਼, ਜਿਹਦੀ ਖਾਤਰ ਕੋਈ ਕੰਮ ਕੀਤਾ ਜਾਵੇ, ਕਿਸੇ ਦੀ ਖਾਤਰ ਕੋਈ ਅਸੀਂ ਕੰਮ ਕਰਦੇ ਹਾਂ ਉਹ, ਜਾਂ ਜਿਸ ਨੂੰ ਕੋਈ ਪਦਾਰਥ ਦਿੱਤਾ ਜਾਵੇ, ਜਾਂ ਕਿਸੇ ਨੂੰ ਕੋਈ ਚੀਜ਼ ਦੇ ਦਿੰਦੇ ਹਾਂ, ਕਿਸੇ ਨੂੰ ਅਸੀਂ ਪੈਨ ਦੇਤਾ, ਕਿਸੇ ਨੂੰ ਕਿਤਾਬ ਦੇਤੀ, ਕਿਸੇ ਨੂੰ ਕੋਈ ਚੀਜ਼ ਦੇਤਾ, ਉਹਨੂੰ ਕਹਿੰਦੇ ਆ ਇਹ ਪਦਾਰਥ ਦਿੱਤਾ। ਤਾਂ ਉਹ ਕਿਹੜੇ ਵਿੱਚ ਆਉਂਦਾ? ਉਹ ਸੰਪਰਦਾਨ, ਸੰਪਰਦਾਨ ਚ ਆਉਂਦਾ। ਸਾਧ ਸੰਗਤ, ਇਹ ਬਹੁਵਚਨ ਜਿਹੜਾ ਹੈ, ਉਹਦੀਆਂ ਨਿਸ਼ਾਨੀਆਂ ਬਿਹਾਰੀ ਔਰ ਨੰਨਾ, ਨੰਨੇ ਥੱਲੇ ਨੰਨਾ, ਚਰਨਨ, ਜਿਵੇਂ ਆਪਾਂ ਲਿਖਦੇ ਹਾਂ ਚਰਨਨ, ਇਸੇ ਤਰ੍ਹਾਂ ਹਾਹਾ ਮੁਕਤਾ, ਹਾਹਾ, ਕੱਲਾ ਹਾਹਾ ਲੱਗਿਆ ਹੋਊਗਾ। ਇਹਦੇ ਵਿੱਚ ਦੋ ਅੱਗੇ ਨੂੰ ਤੇ ਤੋਂ ਨਿਸ਼ਾਨੀਆਂ, ਇਹ ਧਿਆਨ 'ਚ ਰੱਖਿਆ ਜੇ। ਹੁਣ ਆਪਾਂ ਗੱਲ ਕਰਦੇ ਹਾਂ ਬਿਹਾਰੀ ਦੀ। ਬਿਹਾਰੀ ਆ ਗਈ। ਇਹਦੇ ਵਿੱਚ ਉਦਾਹਰਨ ਅਸੀਂ ਵੇਖੀਏ, ਗੁਰਬਾਣੀ ਦੀ ਇਹ ਤੁਕ ਹੈ, ਇਹ ਪੰਕਤੀ ਹੈ, ਇਹ ਦੇਖੋ, ਜੇ ਮੁਹਾਕਾ ਘਰ ਮੋਹੇ, ਘਰ ਮੋਹੇ ਪਿਤਰੀ ਦੇ। ਇਹਦਾ ਕੀ ਮਤਲਬ ਹੈ? ਜੇ ਮੁਹਾਕਾ, ਮੁਹਾਕਾ ਹੁੰਦਾ ਠੱਗ, ਚੋਰ। ਉਹ ਘਰ ਮੋਹੇ, ਮੋਹੇ ਠੱਗੇ, ਘਰ ਨੂੰ ਠੱਗ ਲਵੇ, ਕਿਸੇ ਘਰ ਨੂੰ ਠੱਗ ਲਵੇ ਤੇ ਘਰ ਠੱਗ ਕੇ, ਘਰ ਠੱਗ ਕੇ ਪਿਤਰੀ ਦੇ, ਪਿਤਰੀ ਦੇ, ਘਰ ਮਹਿ ਪਿਤਰੀ ਦੇ, ਉਹ ਮੋਹ ਕੇ, ਭਾਵ ਠੱਗ ਕੇ ਪਿਤਰੀ ਦੇ। ਜੇ ਮੁਹਾਕਾ ਘਰ ਮੋਹੇ, ਘਰ ਮੋਹੇ ਪਿਤਰੀ ਦੇ, ਮੋਹ ਕੇ, ਠੱਗ ਕੇ, ਉਹ ਆਪਣੇ ਪਿਤਰਾਂ ਨੂੰ ਦੇ ਦਿੰਦਾ, ਆਪਦੇ ਵੱਡੇ ਵਡੇਰਿਆਂ ਨੂੰ ਦੇ ਦਿੰਦਾ। ਤੇ ਕਹਿੰਦਾ, ਅੱਗੇ ਵਸਤ ਸਿੰਝਾਣੀਐ ਪਿਤਰੀ ਚੋਰ ਕਰੇ। ਜਿਹੜੀ ਉਹ ਚੀਜ਼ ਵਸਤ ਉਹ ਠੱਗ ਕੇ ਲਿਆਇਆ, ਆਪਣੇ ਪਿੱਤਰਾਂ ਨੂੰ ਪਹੁੰਚਾਈ ਉੱਥੇ, ਕਿਉਂਕਿ ਪਹੁੰਚਾਉਣ ਵਾਲੇ ਵੀ ਬਹੁਤ ਆ ਨਾ, ਅਗਲੇ ਕਹਿੰਦੇ ਸਭ ਕੁਝ ਪਹੁੰਚ ਜੂ, ਲਿਆਓ ਭਾਂਡੇ ਟੀਂਡੇ ਜੋ ਦੇਣਾ ਹੈ ਸਭ ਪਹੁੰਚ ਜੂਗਾ। ਤਾਂ ਕਹਿਣ ਤੋਂ ਭਾਵ ਹੈ ਵੀ ਜਦੋਂ ਉੱਥੇ ਜਾਂਦਾ, ਕਿਉਂਕਿ ਉਹ ਪੈਸਾ ਇਕੱਠਾ ਕੀਤਾ ਹੁੰਦਾ ਉਸ ਹਿਸਾਬ ਦਾ, ਕਿਰਤ ਦਾ ਹੁੰਦਾ ਨਹੀਂ, ਉਹ ਹੁੰਦਾ, ਤਾਂ ਉੱਥੇ ਜਾ ਕੇ ਉਹ ਚੋਰ ਦਾ ਮਾਲ ਪਤਾ ਲੱਗ ਜਾਂਦਾ ਤੇ ਉਹ ਜਿਹੜੇ ਪਿੱਤਰ ਆ ਉਹ ਵੀ ਚੋਰ ਬਣ ਜਾਂਦੇ ਆ। ਇਹ ਇਹਦੇ ਅਰਥ ਪ੍ਰੋਫੈਸਰ ਸਾਹਿਬ ਨੇ ਕੀਤੇ ਆ। ਹੁਣ ਗੱਲ ਆਈ ਪਿੱਤਰੀਂ ਦੇ, ਪਿੱਤਰਾਂ ਨੂੰ, ਆਹ ਨੂੰ ਇਹਦੀ ਨਿਸ਼ਾਨੀ ਹੈ, ਪਿੱਤਰਾਂ ਨੂੰ। ਉਹ ਠਾਕੇ ਜਿਹੜਾ ਸਮਾਨ ਦਿੰਦਾ, ਪਿੱਤਰਾਂ ਨੂੰ ਦਿੰਦਾ, ਪਦਾਰਥ ਕੋਈ ਦਿੰਦਾ, ਭਾਵ ਪਦਾਰਥ ਦਿੱਤਾ ਜਾਵੇ ਤਾਂ ਉਹ ਕਿਹਦੇ ਚ ਆਉਂਦਾ? ਸੰਪਰਦਾਨ ਦੇ ਵਿੱਚ ਆਉਂਦਾ, ਸੰਪਰਦਾਨ ਦੇ ਵਿੱਚ ਆਉਂਦਾ। ਅੱਗੇ ਹੈ ਬਲਿਹਾਰੀ ਗੁਰ ਆਪਣੇ ਚਰਨਨ, ਬਲਿਹਾਰੀ, ਬਲਿਹਾਰੀ ਗੁਰ ਆਪਣੇ ਚਰਨਨ ਬਲ ਜਾਉ। ਮੈਂ ਆਪਣੇ ਗੁਰੂ ਤੋਂ ਬਲਿਹਾਰ ਜਾਨਾ ਤੇ ਚਰਨਾਂ ਤੋਂ ਵੀ ਬਲਿਹਾਰ ਜਾਂਦਾ। ਕਿਤੇ ਤੋਂ ਵੀ ਆਉਂਦਾ, ਆਹ ਤੋਂ ਆ ਗਿਆ, ਚਰਨਾਂ ਤੋਂ ਬਲਿਹਾਰ ਜਾਂਦਾ ਹਾਂ, ਜਾਂਦਾ ਹਾਂ। ਇਸੇ ਤਰ੍ਹਾਂ ਹੈ ਅੰਤ ਸੁਖ ਮੰਗਲ ਬਨੇ ਪੇਖਤ ਗੁਣ ਗਾਓ। ਇਸੇ ਤਰ੍ਹਾਂ ਹੈ ਸੰਤਹਿ ਚਰਨ ਮਾਥਾ ਮੇਰੋ ਪਉਤਾ। ਅਨਕ ਵਾਰ ਸੰਤਹਿ ਡੰਡੌਤ। ਅੰਤ ਅਨਕ ਵਾਰ, ਅਨੇਕਾਂ ਵਾਰ, ਸੰਤਹਿ ਸੰਤ ਨੂੰ, ਸੰਤਾਂ ਨੂੰ ਡੰਡੌਤ। ਸੰਤਹਿ ਸੰਤ ਨੂੰ ਡੰਡੌਤ। ਜਾਂ ਇੱਥੇ ਸੰਤ ਜ਼ਿਆਦੇ ਵੀ ਹੈ, ਜ਼ਿਆਦੇ ਹੈ ਕਿਉਂਕਿ ਔਂਕੜ ਨਹੀਂ ਲੱਗਿਆ ਹੈਗਾ, ਤੇ ਸੰਤੇ ਹੈ ਤੇ ਸੰਤਾਂ ਨੂੰ ਡੰਡੌਤ, ਡੰਡੌਤ ਕੀਤੀ। ਹੁਣ ਨੂੰ ਆ ਗਿਆ ਇੱਥੇ, ਇੱਥੇ ਵੀ ਨੂੰ ਬਣ ਗਿਆ। ਇਹ ਨੂੰ ਤੇ ਮੋਟੀ ਆਪਣੀ ਨਿਸ਼ਾਨੀ ਇਹਦੇ 'ਚ ਆਉਂਦੀ ਸੰਪਰਦਾਨ ਕਾਰਕ ਦੇ ਵਿੱਚ। ਅੱਗੇ ਦੇਖੋ ਜੀ, ਮਾਰਵਾੜ ਜੈਸੇ ਨੀਰ ਬਾਹਲਾ, ਬੇਲ ਬਾਹਲਾ ਕਰਹਲਾ ਕਰਹਲਾ। ਮਾਰਵਾੜ ਜੈਸੇ ਨੀਰ ਬਾਹਲਾ, ਮਾਰਵਾੜ ਜਿਹੜਾ ਹੈ ਮਾਰੂਥਲ ਹੈ, ਉਹਦੇ 'ਚ ਨੀਰ, ਮਾਰੂਥਲ ਨੂੰ ਨੀਰ ਬਾਹਲਾ, ਨੀਰ ਚੰਗਾ ਲੱਗਦਾ ਹੈ, ਪਾਣੀ ਚੰਗਾ ਲੱਗਦਾ, ਜੇ ਪਾਣੀ ਬਰਸ ਜਾਏ ਨਾ, ਮੀਂਹ ਆ ਜਾਏ, ਚੰਗਾ ਲੱਗਦਾ। ਬੇਲ ਬਾਹਲਾ ਕਰਹਲਾ, ਬੇਲ, ਬੇਲ ਬਾਹਲਾ, ਬੇਲ ਕਿਹਨੂੰ ਪਿਆਰੀ ਲੱਗਦੀ ਹੈ? ਕਰਹਲਾ, ਕਰਹਲਾ ਨੂੰ, ਕਰਹਲਾ ਕੀ ਹੈ? ਊਠ, ਊਠ ਨੂੰ, ਊਠ ਨੂੰ ਕਰਹਲਾ, ਕਰਹਲਾ ਨੂੰ ਇਹ ਪਿਆਰਾ ਲੱਗਦਾ। ਕੀ? ਬੇਲ, ਬੇਲ ਹੁੰਦੀ ਹਰੀ ਹਰੀ, ਉਹ ਉਹਨੂੰ ਦੇ ਦਈਏ ਨਾ, ਆਹ ਖਾ ਲਾ, ਤਾਂ ਉਹ ਬੜਾ ਖੁਸ਼ ਹੁੰਦਾ, ਉਹਨੂੰ ਪਿਆਰੀ ਲੱਗਦੀ ਹੈ। ਬੇਲ ਬਾਹਲਾ, ਬਾਹਲਾ ਕੀ ਹੁੰਦਾ? ਪਿਆਰਾ, ਲਫ਼ਜ਼ ਪਿਆਰਾ ਹੈ। ਕਰਹਲਾ, ਕਰਹਲਾ ਨੂੰ, ਇਹ ਨੂੰ ਇਹਦੀ ਨਿਸ਼ਾਨੀ ਹੈ। ਕਰਹਲਾ, ਜੇ ਆਪਾਂ ਦੂਜੇ ਹਿਸਾਬ ਤੇ ਵੀ ਚੱਲੀਏ, ਕੋਈ ਪਦਾਰਥ ਦਿੱਤਾ, ਇਹਨੂੰ ਦਿੱਤਾ, ਇਹਨੂੰ ਕੀ ਦਿੱਤਾ? ਵੇਲ ਦੇਤੀ ਹੈ। ਇਹਦਾ ਨੂੰ ਦਾ ਵੀ ਧਿਆਨ ਰੱਖ ਲਓ, ਉਂਝ ਵੀ ਇਹ ਆ ਜਾਂਦਾ। ਜਿਉ ਕੁਰੰਕ ਨਿਸ ਨਾਦ ਬਾਹਲਾ, ਤਿਉ ਮੇਰੇ ਮਨ ਰਮਈਆ। ਜਿਉ ਕੁਰੰਕ, ਕੁਰੰਕ ਹੀ ਹਿਰਨ ਹੈ। ਨਿਸ, ਨਿਸ ਸੱਸੇ ਨੂੰ ਸਿਹਾਰੀ ਹੈ, ਨਿਸ ਭਾਵ ਹੈ ਰਾਤ ਵਿੱਚ, ਜਾਂ ਰਾਤ ਵਿੱਚ ਜਾਂ ਰਾਤ ਨੂੰ। ਨਾਦ ਬਾਹਲਾ, ਨਾਦ ਕੀ ਹੁੰਦਾ? ਸੰਗੀਤ, ਉਹਨੂੰ ਪਿਆਰਾ ਲੱਗਦਾ, ਬਾਹਲਾ ਪਿਆਰਾ। ਤਿਉ ਮੇਰੇ ਮਨ ਰਮਈਆ, ਉਸ ਤਰ੍ਹਾਂ ਮੇਰੇ ਮਨ ਨੂੰ ਰਮਈਆ, ਉਹ ਪਰਮਾਤਮਾ ਪਿਆਰਾ ਲੱਗਦਾ। ਜਿਉ ਧਰਨੀ ਕੋ ਇੰਦਰ ਬਾਹਲਾ, ਜਿਉ ਧਰਨੀ, ਜਿਹੜੀ ਧਰਨੀ, ਧਰਤੀ ਭਾਵ ਧਰਤੀ ਹੈ, ਧਰਨੀ ਮਤਲਬ ਧਰਤੀ ਹੈ, ਕੋ ਇੰਦਰ ਬਾਹਲਾ, ਇੰਦਰ ਬਾਹਲਾ, ਇੰਦਰ ਪਿਆਰਾ ਲੱਗਦਾ, ਇੰਦਰ ਦੇਵਤਾ ਮੀਂਹ ਪਾਉਂਦਾ ਤੇ ਉਹਨੂੰ ਧਰਨੀ ਦੇ ਉੱਤੇ, ਤਾਂ ਉਹਨੂੰ ਪਿਆਰਾ ਲੱਗਦਾ, ਇੰਦਰ ਆਪੇ ਪਿਆਰਾ ਲੱਗਦਾ। ਕੁਸਮ ਬਾਸ, ਕੁਸਮ ਬਾਸ ਜੈਸੇ ਭੰਵਰਲਾ, ਭੰਵਰਲਾ, ਕੁਸਮ ਬਾਸ, ਕੁਸਮ ਕੀ ਆ? ਫੁੱਲਾਂ ਦੀ ਬਾਸ਼ਨਾ, ਫੁੱਲਾਂ ਦੀ ਬਾਸ਼ਨਾ ਜੈਸੇ ਜਿਵੇਂ ਭਰਵਲਾ ਨੂੰ, ਉਹ ਭਰਵਲਾ ਕੀ ਹੈ? ਭੌਰਾ, ਭੌਰਾ ਜਿਹੜਾ ਹੈ, ਉਹਨੂੰ ਪਿਆਰੀ ਲੱਗਦੀ ਹੈ। ਇਹ ਵੀ ਨੂੰ ਆ ਗਿਆ, ਆ ਨੂੰ ਆ ਗਿਆ। ਫਿਰ ਅੱਗੇ ਹੈ ਚਕਵੀ ਕੋ ਜੈਸੇ ਸੂਰ ਬਾਹਲਾ। ਜਿਹੜੀ ਚਕਵੀ ਹੈ ਉਹਨੂੰ ਸੂਰ, ਸੂਰ ਤੋਂ ਭਾਵ ਸੂਰਜ ਹੈ, ਸੂਰਜ ਪਿਆਰਾ ਲੱਗਦਾ ਹੈ। ਚਕਵੀ ਜਿਹੜੀ ਹੈ ਉਹ ਜਦੋਂ ਸੂਰਜ ਹੁੰਦਾ ਨਾ, ਉਹਦੇ ਨਾਲ ਉਹ ਇੰਨਾ ਪਿਆਰ ਕਰਦੀ ਹੈ, ਉਹਨੂੰ ਚੰਗਾ ਲੱਗਦਾ। ਜਦੋਂ ਰਾਤ ਪੈਂਦੀ ਹੈ, ਉਹਦਾ ਬੇਹਾਲ ਹੋ ਜਾਂਦੀ ਹੈ, ਤਾਂ ਉਹਨੂੰ ਉਹ ਸੂਰ ਬਾਹਲਾ ਪਿਆਰਾ ਲੱਗਦਾ। ਮਾਨ ਸਰੋਵਰ ਹੰਸਲਾ, ਜਿਹੜਾ ਮਾਨ ਸਰੋਵਰ ਹੈ ਉਹਨੂੰ ਕੀ, ਹੰਸਲਾ ਨੂੰ ਕੀ ਪਿਆਰਾ ਪਿਆਰਾ ਲੱਗਦਾ? ਮਾਨ ਸਰੋਵਰ। ਮਾਨ ਸਰੋਵਰ ਦੇ ਉੱਤੇ ਹੰਸ ਜਿਹੜੇ ਆ ਉਹ ਹੁੰਦੇ ਆ, ਉਹ ਰਹਿੰਦੇ ਆ, ਇਹਨੂੰ ਪਿਆਰਾ ਲੱਗਦਾ। ਹੰਸਲਾ ਨੂੰ ਕੀ ਲੱਗਦਾ? ਹੰਸ ਨੂੰ ਕੀ ਲੱਗਦਾ? ਮਾਨ ਸਰੋਵਰ। ਜਿਉ ਤਰਣੀ ਕੋ ਕੰਤ ਬਾਹਲਾ, ਜਿਹੜੀ ਜਵਾਨ ਔਰਤ, ਉਹਨੂੰ ਕੀ ਹੈ? ਕੰਤ ਪਿਆਰਾ ਲੱਗਦਾ, ਆਪਦਾ ਕੰਤ ਪਤੀ ਪਿਆਰਾ ਲੱਗਦਾ। ਤਿਉ ਮੇਰੇ ਮਨ ਰਮਈਆ, ਉਸੇ ਤਰ੍ਹਾਂ ਮੇਰੇ ਮਨ ਦੇ ਅੰਦਰ ਰਮਈਆ, ਉਹ ਪਰਮਾਤਮਾ ਮੈਨੂੰ ਚੰਗਾ ਲੱਗਦਾ ਹੈ। ਸਾਧ ਸੰਗਤ, ਇਹ ਸੀ ਅੱਜ ਦੀ ਆਪਣੀ ਵਿਚਾਰ ਜੋ ਆਪ ਨੇ ਸਰਵਣ ਕੀਤੀ ਹੈ। ਇਸ ਤੋਂ ਅੱਗੇ ਜਿਹੜਾ ਹੈ ਅਗਲਾ ਕਾਰਕ ਆਪਾਂ ਬਾਅਦ ਦੇ ਵਿੱਚ ਅਗਲੀ ਵੀਡੀਓ ਦੇ ਵਿੱਚ ਜਿਹੜੀ ਹੈ ਉਹ ਵਿਚਾਰ ਕਰਾਂਗੇ। ਇੰਨੀ ਵਿਚਾਰ ਜਿਹੜੀ ਹੈ ਉਹ ਤੁਸੀਂ ਪ੍ਰਵਾਨ ਕਰਨੀ। ਅੱਗੇ ਤੋਂ ਫਿਰ ਅਗਲੀ ਵੀਡੀਓ ਦੇਖਿਓ ਔਰ ਇਹਦਾ ਲਾਹਾ ਖੱਟਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।